ਮੇਰਾ ਨਾਮ ਈਗੋਰਪ੍ਰੀ ਸਿੰਘ ਆ ਮੈਂ ਪਣਬਸ ਪੀਆਰਟੀ ਕੰਟਰੈਕਟ ਵਰਕਰ ਯੂਨੀਅਨ ਬਰਨਾਲੇਪੂ ਦਾ ਜੀ ਪ੍ਰਧਾਨ ਆ ਜੀ ਅੱਜ ਜੋ ਗੇਟ ਰੈਲੀ ਕੀਤੀ ਗਿਆ ਹੈ ਇਕੱਲੇ ਬਰਨਾਲੇ ਜ਼ਿਲ੍ਹੇ ਚੱਕ ਸਮੁੱਚੇ ਪੰਜਾਬ ਦੇ ਵਿੱਚ ਕੀ ਗੱਲ ਚੱਲ ਇਹ ਜੀ ਸਾਡੇ 27 ਦੇ 27 ਪੂਰਾਂ ਦੇ ਵਿੱਚ ਆ ਪੂਰੇ ਪੰਜਾਬ ਦੇ ਵਿੱਚ ਗੇਟ ਰੈਲੀ ਇਹ ਸਾਡੀਆਂ ਪਿਛਲੇ ਸਮੇਂ ਤੋਂ ਕਾਫੀ ਲੰਮੇ ਸਮੇਂ ਤੋਂ ਮੰਗਾਂ ਲਟਕਦੀਆਂ ਆ ਰਹੀਆਂ ਜੀ 1 ਜੁਲਾਈ ਨੂੰ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਜਲੰਧਰ ਵਿਖੇ ਮੀਟਿੰਗ ਹੋਈ ਸੀ ਜਿਸ ਦੇ ਵਿੱਚ ਅਸੀਂ ਸਾਰੀਆਂ ਮੰਗਾਂ ਉਹਨਾਂ ਨੂੰ ਦੱਸੀਆਂ ਸੀ ਉਹਨਾਂ ਨੇ ਮੰਗਾਂ ਵੀ ਸਾਡੀਆਂ ਜਾਇਜ਼ ਕਿਹਾ ਸੀ ਬਿਲਕੁਲ ਜਾਇਜ਼ ਆ ਠੀਕ ਹੈ ਜੀ ਉਹਨਾਂ ਨੇ ਇੱਕ ਕਮੇਟੀ ਬਣਾਈ ਸੀ ਜਿਦੇ ਵਿੱਚ ਟਰਾਂਸਪੋਰਟ ਮੰਤਰੀ ਜੀ ਤੇ ਟਰਾਂਸਪੋਰਟ ਸੈਕਟਰੀ ਦੋਨੇ ਵਿਭਾਗਾ ਦੇ ਐਮ ਡੀ ਤੇ ਦੋ ਸਾਡੇ ਨੁਮਾਇंदे ਲੈ ਕੇ ਇੱਕ ਕਮੇਟੀ ਬਣਾਈ ਸੀ ਵੀ ਸਾਡੀਆਂ ਜਿਹੜੀਆਂ ਮੰਗਾਂ ਗੀਆਂ ਜਾਇਜ਼ ਉਹਨਾਂ ਨੂੰ ਉਹਨਾਂ ਦਾ ਹੱਲ ਕਰਿਆ ਜਾਵੇ 1 ਮਹੀਨੇ ਦੇ ਵਿੱਚ ਪਰ ਉਸ ਗੱਲ ਨੂੰ ਜੀ 5 ਮਹੀਨੇ ਬੀਤ ਚੁੱਕੇ ਆ ਪਰ ਹਾਲ ਤੱਕ ਕੋਈ ਹੱਲ ਨਹੀਂ ਕੀਤਾ ਗਿਆ ਕੀ ਗੜੀਆਂ ਕਿਹੜੀਆਂ ਮੰਗਾਂ ਲੈ ਮੰਗਾਂ ਹੀ ਸਾਡੀਆਂ ਪਹਿਲੀਆਂ ਤਾਂ ਹੈਗੀਆਂ ਸਾਡੇ ਜਿਹੜੇ ਸਾਥੀ ਨੇ ਕੰਟਰੈਕਟ ਦੇ ਪਿਛਲੇ 18 ਸਾਲ ਤੋਂ ਘੱਟ ਤਨਖਾਹ ਤੇ ਕੰਮ ਕਰ ਰਿਆ ਉਹਨਾਂ ਨੂੰ ਰੈਗੂਲਰ ਕਰਨ ਵਾਸਤੇ ਰੈਗੂਲਰ ਵੀ ਜਿਹੜੇ ਸਾਡੇ ਪੀਆਰਟੀਸੀ ਦੇ ਸਰਵਿਸ ਰੂਲ ਆ ਉਹਨਾਂ ਦੇ ਨਹੀਂ ਨਾ ਰੈਗੂਲਰ ਕਰਨ ਲਈ ਸਾਡੀ ਮੰਗ ਆ ਜੀ ਦੂਜੀ ਮੰਗ ਆ ਸਾਡੇ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਜਦੋਂ ਵੋਟਾਂ ਤੋਂ ਪਹਿਲਾਂ ਕਿਹਾ ਸੀ ਵੀ ਅਸੀਂ ਠੇਕੇਦਾਰੀ ਸਿਸਟਮ ਬੰਦ ਕਰਾਂਗੇ ਵੀ ਠੇਕੇਦਾਰ ਨੂੰ ਬਾਹਰ ਕਰਾਂਗੇ ਉਹੀ ਮੰਗ ਆ ਜੀ ਸਾਡੀ ਵੀ ਸਾਡੇ ਜਿਹੜੇ ਆਊਟਸੋਰਸਿੰਗ ਤੇ ਆ ਸਾਥੀ ਉਹਨਾਂ ਨੂੰ ਕੰਟਰੈਕਟ ਦੇ ਕੀਤਾ ਜਾਵੇ ਠੇਕੇਦਾਰ ਨੂੰ ਬਾਹਰ ਕੀਤਾ ਜਾਵੇ ਜੀ ਮੰਗਾ ਸਾਡੀ ਵੀ ਕਿਲੋਮੀਟਰ ਬੱਸਾਂ ਮੈਕਮੇ ਦੇ ਵਿੱਚ ਨਾ ਪਾਈਆਂ ਜਾਣ ਜੀ ਸਰਕਾਰ ਨੂੰ 3 ਸਾਲ ਹੋ ਗਏ ਜੀ ਬਣੇ ਨੂੰ ਵਿਭਾਗ ਦੀ ਬੱਸ ਹਾਲ ਤੱਕ ਕੋਈ ਨਹੀਂ ਪਈ ਪਿਛਲੇ ਟਾਈਮ ਵੀ ਇਹਨਾਂ ਨੇ ਕਿਲੋਮੀਟਰ ਬੱਸਾਂ ਪਾ ਦੀਆਂ ਜੀ ਹੁਣ ਵੀ ਸਾਡੇ ਟਰਾਂਪੋਰਟ ਮੰਤਰੀ ਸਾਹਿਬ ਬਿਆਨ ਦੇ ਰਿਹਾ ਵੀ ਅਸੀਂ ਬੱਸਾਂ ਪਾ ਰਹੇ ਹਾਂ ਪਰ ਉਹ 83 ਬੱਸਾਂ ਪ੍ਰਾਈਵੇਟ ਮਾਲਕਾਂ ਦੀਆਂ ਕਿਲੋਮੀਟਰ ਸਕੀਮ ਦੇ ਅਧੀਨ ਆ ਰਹੀਆਂ ਜੀ ਜਿਹਦਾ ਅਸੀਂ ਸਖਤ ਵਿਰੋਧ ਕਰਾਂਗੇ ਜੀ ਸਾਡੀ ਮੰਗ ਹੈ ਵੀ ਮੈਕਮੇ ਦੀਆਂ ਬੱਸਾਂ ਪੈਣ ਜੀ ਘੱਟ ਤੋਂ ਘੱਟ 10000 ਬੱਸ ਦੀ ਮੰਗਾਈ ਸਾਡੇ ਸਨੇ ਪੰਜਾਬ ਰੋਡਵੇਜ ਪੀਆਰਟੀ ਦੇ ਬੱਚੇ ਉਹਦੇ ਨਾਲ ਜੀ ਨਾਲ ਤਾਂ ਸਾਡੇ ਸਾਥੀਆਂ ਨੂੰ ਰੋਜ਼ਗਾਰ ਮਿਲੂਗਾ ਟਰੈਵਰ ਕਨਾਈਟਰਾਂ ਨੂੰ ਤੇ ਸਾਡੇ ਮੈਸਤਰੀ ਵੀਰਾਂ ਨੂੰ ਰੋਜ਼ਗਾਰ ਮਿਲੂਗਾ ਸਾਡੇ ਵਿਭਾਗ ਮੈਨੇਜਮੈਂਟ ਅੱਗੇ ਇਹੀ ਮੰਗਿਆ ਵੀ ਵਿਭਾਗ ਦੀ ਮੇਰਾ ਨਾਮ ਰਣਧੀਰ ਸਿੰਘ ਸੂਬਾ ਆਗੂ ਪੰਜਾਬ ਰੋਡਵੇਜ ਪੰਨ ਬੱਸ ਪੀਆਰਟੀ ਕੰਟਰੈਕਟ ਵਰਕ ਯੂਨੀਅਨ ਅੱਜ ਗੇਟ ਰੈਲੀ ਕੀਤੀ ਕਿਉਂ ਕੀਤੀ ਕੀ ਕਰ ਇਹ ਗੇਟ ਰੈਲੀ ਜੀ ਸਾਡੇ ਲੰਬੇ ਸਮੇਂ ਤੋਂ ਚੱਲ ਰਹੇ ਆ ਸੰਘਰਸ਼ ਸਾਡੇ ਪਿਛਲੇ ਸਮੇਂ ਅਸੀਂ ਸੰਘਰਸ਼ ਰੱਖੇ ਸੀ ਉਦੋਂ ਸਾਨੂੰ ਸੀਐਮ ਸਾਹਿਬ ਨਾਲ ਮੀਟਿੰਗ ਮਿਲੀ ਸੀਗੀ 1 ਜੁਲਾਈ ਦੀ ਸੀਐਮ ਸਾਹਿਬ ਨੇ ਸਬ ਕਮੇਟੀ ਬਣਾਈ ਸੀਗੀ ਵੀ ਇਹਨਾਂ ਦੇ ਜੋ ਮਸਲੇ ਆ ਇਹਨਾਂ ਦਾ ਹੱਲ ਕੀਤਾ ਜਾਵੇ ਪਰ 6-7 ਮਹੀਨੇ ਬੀਤਣ ਤੋਂ ਬਾਅਦ ਵੀ ਅਜੇ ਤੱਕ ਕਹਿਣ ਦਾ ਮਤਲਬ 0 ਦਾ 0 ਉੱਥੇ ਹੀ ਪਿਆ ਕੰਮ ਕੋਈ ਸਾਡਾ ਮਸਲਾ ਨਹੀਂ ਹੱਲ ਹੋਇਆ ਉਦੋਂ ਬਾਅਦ ਵੀ ਸਾਡੇ ਕਈ ਪ੍ਰੋਗਰਾਮ ਗੇਟ ਰੈਲੀਆਂ ਹੋਰ ਪ੍ਰੋਗਰਾਮ ਚੱਲੀ ਜਾਂਦੇ ਆ ਤੇ ਉਸ ਤੋਂ ਬਾਅਦ ਫਿਰ ਟਰਾਂਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ ਪਰ ਉਹਦੇ 'ਚ ਵੀ ਕੋਈ ਮਸਲਾ ਹੱਲ ਨਹੀਂ ਹੋਇਆ ਅੱਜ ਫੇਰ ਟਰਾਂਪੋਰਟ ਮੰਤਰੀ ਸਾਹਿਬ ਨਾਲ ਮੀਟਿੰਗ ਆ ਅਸੀਂ ਆਸ ਰੱਖਦੇ ਆ ਵੀ ਇਹਦੇ ਚ ਕੋਈ ਨਾ ਕੋਈ ਮਸਲਾ ਸਾਡਾ ਹੱਲ ਕੀਤਾ ਜਾਵੇ ਜਿਵੇਂ ਕੰਟਰੈਕਟ ਵਾਲੇ ਵੀਰ ਆ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਆਊਟਸੋਰਸਿੰਗ ਵਾਲਿਆਂ ਨੂੰ ਕੰਟਰੈਕਟ ਤੇ ਕੀਤਾ ਜਾਵੇ ਜਿਹੜੇ ਸਾਡੇ ਵੀਰ ਘੱਟ ਤਨਖਾਹ ਲਿਆ ਚਾਹੇ ਉਹ ਸੰਘਰਸ਼ਾਂ ਵਾਲੇ ਵੀਰ ਆ ਜਿਹੜੇ ਸੰਘਰਸ਼ ਦੌਰਾਨ ਦੂਰੀਆ ਰਹੇ ਆ ਜਾਂ ਨਵੇਂ ਸਾਥੀ ਆ ਉਹਨਾਂ ਦੀ ਤਨਖਾਹ ਬਰਾਬਰ ਕੀਤੀ ਜਾਵੇ ਤੇ ਇੱਕ ਅੱਜ ਪੂਰੀ ਆਸ ਆ ਸਾਨੂੰ ਵੀ ਟਰਾਂਪੋਰਟ ਮੰਤਰੀ ਸਾਹਿਬ ਕੋਈ ਨਾ ਕੋਈ ਸਾਡੀ ਮੰਗ ਨੂੰ ਬੂਰ ਜਰੂਰ ਪਾਉਣਗੇ ਨਹੀਂ ਤਾਂ ਫਿਰ ਸਾਡਾ ਪ੍ਰੋਗਰਾਮ 6 7 ਤੇ 8 ਤਰੀਕ ਨੂੰ ਪੂਰਨ ਤੌਰ ਤੇ 27 ਦੇ 27 ਦੀਪਾਂ ਬੰਦ ਕਰਕੇ ਚੱਕਾ ਜਾਮ ਕਰਕੇ ਅਸੀਂ ਸਟ੍ਰੈਕ ਕਰਾਂਗੇ ਤੇ ਉਹਦੇ ਵਿੱਚ ਫਿਰ 7 ਤਰੀਕ ਨੂੰ ਅਸੀਂ ਸੀਐਮ ਸਾਹਿਬ ਸ੍ਰੀਮਾਨ ਸਾਹਿਬ ਦੇ ਬੂਹਾ ਜਾ ਕੇ ਮੱਲਾਂਗੇ ਉੱਥੇ ਅਸੀਂ ਪ੍ਰੋਗਰਾਮ ਕਰਾਂਗੇ ਜੀ